ਪਟਿਆਲਾ ਵਿੱਚ 5 ਸਾਲ ਦੇ ਬੱਚੇ ਦੇ ਨਾਲ ਹੋਇਆ ਗਲਤ ਕੰਮ। ਬੱਚੇ ਦੇ ਪਿਤਾ ਗੋਲਡੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਮੇਰਾ ਬੱਚਾ ਪਟਿਆਲਾ ਦੇ ਨਿੱਜੀ ਸਕੂਲ ਵਿੱਚ, ਜੋ ਕਿ LKG class ਦੇ ਵਿੱਚ ਪੜ੍ਹਦਾ ਹੈ, ਉਹ 2-4 ਦਿਨਾਂ ਤੋਂ ਕਹਿ ਰਿਹਾ ਸੀ ਕਿ ਪੇਟ ਦੇ ਵਿੱਚ ਦਰਦ ਹੋ ਰਿਹਾ ਹੈ। ਜਦੋਂ ਬੱਚੇ ਦੇ ਪਰਿਵਾਰ ਵੱਲੋਂ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਤਾਂ ਡਾਕਟਰ ਨੇ ਚੈੱਕ ਕਰਨ ਤੋਂ ਬਾਅਦ ਦੱਸਿਆ ਪਰਿਵਾਰ ਨੂੰ ਕਿ ਉਸਦੇ ਬੱਚੇ ਦੇ ਨਾਲ ਗਲਤ ਕੰਮ ਹੋਇਆ। ਬੱਚੇ ਨੇ ਕਿਹਾ ਕਿ ਉਸਦੇ ਸਕੂਲ ਦੇ ਵਿੱਚ ਇੱਕ ਵਿਅਕਤੀ ਹੈ ਜੋ ਕਿ ਜਿਸ ਨੇ ਹੀ ਉਸਦੇ ਨਾਲ ਗਲਤ ਕੰਮ ਕੀਤਾ ਹੈ। ਇਸ ਮਾਮਲੇ ਨੂੰ ਲੈ ਕੇ ਪਟਿਆਲਾ ਪੁਲਿਸ ਨੂੰ ਇਤਲਾਹ ਮਿਲੀ। ਮੌਕੇ ਤੇ ਪਹੁੰਚੇ ਡੀਐਸਪੀ ਪਟਿਆਲਾ ਸਤਨਾਮ ਸਿੰਘ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾਏਗੀ, ਜੋ ਵੀ ਦੋਸ਼ੀ ਪਾਇਆ ਜਾਏਗਾ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਪਟਿਆਲਾ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜੋ ਕਿ ਦੱਸਦੇ ਕਿ ਬੱਚੇ ਦੇ ਪਿਤਾ ਦਾ ਕਹਿਣਾ ਹੈ ਕਿ ਇਨਸਾਫ ਮਿਲਣਾ ਚਾਹੀਦਾ ਹੈ। ਜਿਸ ਵੀ ਵਿਅਕਤੀ ਨੇ ਮੇਰੇ ਬੱਚੇ ਦੇ ਨਾਲ ਗਲਤ ਕੰਮ ਕੀਤਾ, ਉਸ ਨੂੰ ਬਣਦੀ ਸਜ਼ਾ ਵੀ ਮਿਲਣੀ ਚਾਹੀਦੀ ਹੈ।
ਤੁਹਾਡਾ?
ਮੇਰਾ ਨਾਮ ਗੁਰਿੰਦਰ ਸਿੰਘ ਹੈ ਜੀ, ਸੈਫੀ ਪਾਰਟੀ ਤੋਂ।
ਗੁਰਿੰਦਰ ਜੀ, ਕੀ ਹੋਇਆ ਇਹਨਾਂ ਦੇ ਬੱਚੇ ਦੇ ਨਾਲ?
ਇਹ ਮੇਰੇ ਜਾਣਕਾਰ ਨੇ, ਇਹਨਾਂ ਦਾ ਬੇਟਾ, ਇਹ ਉਹਦਾ ਤਾਇਆ ਜੀ ਨੇ। ਇਹਨਾਂ ਦਾ ਬੇਟਾ ਪੜਦਾ ਅਰਵਿੰਦੋ ਸਕੂਲ, ਜਿਹੜਾ ਬੱਸ ਸਟੈਂਡ ਲਾਗੇ ਹੈ ਜੀ। ਤੇ ਉਹਨੇ ਕੱਲ ਕੰਪਲੇਂਟ ਕੀਤੀ, ਮੇਰੇ ਪੇਟ 'ਚ ਔਰ ਬੈਕ 'ਚ ਦਰਦ ਹੋ ਰਿਹਾ ਹੈ। ਚਲੋ ਇਹਨਾਂ ਨੇ ਸਾਰੀਆਂ ਕਿਵੇਂ ਕਰਕੇ ਕੱਟ ਲਈ। ਇਹ ਸਵੇਰੇ ਨਾਲ ਦੇ ਕੋਈ ਨਰਸਿੰਗ ਹੋਮ ਹੈ, ਉੱਥੇ ਲੈ ਕੇ ਗਏ। ਲੈ ਜਾਣ ਤੋਂ ਬਾਅਦ ਜਦੋਂ ਚੈੱਕ ਕੀਤਾ ਵੀ ਉਹਦੇ ਨਾਲ ਕੋਈ ਪ੍ਰੋਬਲਮ ਕੀ, ਡਾਕਟਰ ਨੇ ਕਹਿੰਦਾ ਇਹਨੂੰ ਰਜਿੰਦਰਾ ਹਸਪੀਟਲ ਲੈ ਜਾਓ। ਅਸੀਂ ਉਹਨੂੰ ਰਜਿੰਦਰਾ ਹਸਪਤਾਲ ਲੈ ਆਏ। ਉਰੇ ਡਾਕਟਰ ਨੇ ਚੈੱਕਅਪ ਕੀਤਾ ਤੇ ਫਿਰ ਵੀ ਇਹਦੇ ਨਾਲ ਕੋਈ ਸਰੀਰਕ ਸ਼ੋਸ਼ਣ ਹੋਇਆ। ਸਾਨੇ ਬੱਚੇ ਤੋਂ ਪੁੱਛਿਆ ਵੀ ਕੀ ਹੋਇਆ। ਬੱਚਾ ਕਹਿੰਦਾ ਵੀ ਮੇਰਾ ਅਰਵਿੰਦੋ ਸਕੂਲ ਹੈ, LKG ਚ ਪੜਦਾ ਉਹ, ਤੇ ਕੋਈ ਬੰਦਾ ਹੀ ਉੱਥੇ ਸਰ ਹੈ, ਕੌਣ ਹੈ, ਕੁਲੀਗ ਹੈ, ਪੀਐਨ ਹੈ, ਕੋਈ ਹੈ ਨਾ EMPLOYE ਹੈ, ਕਲਰਕ ਹੈ, ਕੋਈ ਵੀ ਸਾਨੂੰ ਨਹੀਂ ਪਤਾ ਜੀ। ਕਹਿੰਦਾ ਮੈਂ ਪਛਾਣ ਲਾਂਗਾ ਉਹਨੂੰ। ਉਹ ਮੈਨੂੰ ਇੱਕ ਰੂਮ ਚ ਲੈ ਗਿਆ ਹੋਸਟਲ ਵਾਲੇ। ਹੋਸਟਲ ਰੂਮ ਚ ਲਿਜਾਣ ਤੋਂ ਬਾਅਦ ਉਹਨੇ ਮੈਨੂੰ ਪੂਰਾ ਪੇਨ ਕੀਤਾ, ਠੀਕ ਹੈ, ਪੂਰਾ ਉਹਨੇ ਮੇਰੇ ਨਾਲ ਮਾਰਿਆ ਵੀ, ਚਾਕਲੇਟ ਵੀ ਦਿੱਤੀ। ਕਹਿੰਦਾ ਫਿਰ ਉਦੋਂ ਮੇਰੇ ਪੇਨ ਰਹਿਣ ਲੱਗ ਗਿਆ। ਮੈਂ ਘਰ ਆ ਕੇ ਦੱਸਿਆ ਨਹੀਂ, ਮੈਂ ਡਰ ਗਿਆ। ਫਿਰ ਮੈਂ ਸ਼ਾਮ ਨੂੰ ਦੱਸਿਆ, ਮੇਰੇ ਘਰ ਦੇ ਹਸਪੀਟਲ ਲੱਗੇ, ਫਿਰ ਮੈਂ ਹਸਪਤਾਲ ਆ ਕੇ ਉਰੇ ਦੱਸ।
ਬੱਚੇ ਨੇ ਇਹ ਦੱਸਿਆ ਕਿ ਕਿੰਨੇ ਕੁ ਸਮੇਂ ਤੋਂ ਉਹਦੇ ਨਾਲ ਹੋ ਰਿਹਾ ਸੀ ਜਾਂ ਕੋਈ ਹੋਰ ਵੀ ਲੋਕ ਸੀ ਉੱਥੇ?
ਇਹ ਤਾਂ ਨਹੀਂ ਦੱਸਿਆ। ਬੱਚਾ ਬਹੁਤ ਡਰਿਆ ਹੋਇਆ ਜੀ, ਪਹਿਲੀ ਗੱਲ ਤਾਂ ਇਹ, ਬਹੁਤ ਡਰਿਆ।
ਕੀ ਕਿਹਾ ਬੱਚੇ ਨੇ?
ਬੱਚੇ ਨੇ ਦੱਸਿਆ ਜੀ ਕਿ ਸਕੂਲ 'ਚ ਇੱਕ ਅੰਕਲ ਸੀਗੇ ਜਿਹੜੇ ਮੈਨੂੰ ਸਾਈਡ 'ਤੇ ਲੈ ਗਏ ਸੀ ਕਮਰੇ 'ਚ ਜੀ। ਉੱਥੇ ਚਾਕਲੇਟ ਦਾ ਉਹਦੇ ਆ ਜੀ, ਫਿਰ ਉਹ ਗਲਤ ਕੰਮ ਕਰਿਆ ਜੀ।
ਰਜਿੰਦਰਾ ਹਸਪੀਟਲ 'ਚ ਐਡਮਿਟ ਹੋਇਆ। ਉਹਦੇ ਬੱਚੇ ਦੇ ਪੇਰੈਂਟਸ ਨੇ ਐਡਮਿਟ ਕਰਾਇਆ। ਬੱਚੇ ਨੇ ਪੇਟ 'ਚ ਦਰਦ ਦੀ ਸ਼ਿਕਾਇਤ ਕੀਤੀ ਸੀ ਤੇ ਫਿਜ਼ੀਕਲ ਅਸੌਲਟ ਦੀ ਸ਼ਿਕਾਇਤ ਕੀਤੀ ਸੀ, ਜਿਸ ਸਬੰਧ 'ਚ ਤਫਤੀਸ਼ ਕਰਨ 'ਚ ਸਕੂਲ 'ਚ ਆਏ ਆ। ਬੱਚੇ ਨੇ ਕਿਹਾ ਵੀ ਸਕੂਲ ਦੇ ਗਾਰਡ ਨੇ ਮੇਰੇ ਨਾਲ ਬਦਫੈਲੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਮੇਰੇ ਤੇ ਕ੍ਰਿਮੀਨਲ ਅਸੌਲਟ ਕਰਨ, ਫਿਜ਼ੀਕਲ ਅਸੌਲਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਸਬੰਧ 'ਚ ਸਾਰੇ ਟੈਕਨੀਕਲ ਪੱਖ ਤੋਂ ਤੇ ਹੁਣ ਹਿਊਮਨ ਇੰਟੈਲੀਜੈਂਸ ਨਾਲ ਤਫਤੀਸ਼ ਕੀਤੀ ਜਾ ਰਹੀ ਹੈ।
ਸਕੂਲ ਕਿਹੜਾ ਹੈ ਸਰ? ਕਿਹੜੇ ਸਕੂਲ ਦੀ ਗੱਲ?
ਇਹ ਸਕੂਲ ਸ਼੍ਰੀ ਅਰਵਿੰਦੋ ਸਕੂਲ ਹੈ, ਇਹ ਪੁਰਾਣੇ ਬੱਸ ਸਟੈਂਡ ਕੋਲ। ਉੱਥੇ ਹੁਣ ਤਫਤੀਸ਼ ਕੀਤੀ ਜਾ ਰਹੀ ਹੈ। ਬਾਕੀ ਤਫਤੀਸ਼ ਚੰਡੀਗੜ੍ਹ।
ਸਰ, ਪਰਿਵਾਰ ਦੇ ਦੁਆਰਾ ਇਹ ਵੀ ਗੱਲ ਕਹੀ ਗਈ ਹੈ ਕਿ ਬੱਚੇ
ਸਕੂਲ ਦੇ ਵਿੱਚ ਕੋਈ ਸੀਸੀਟੀਵੀ ਕੈਮਰਾ ਨਹੀਂ ਹੈ?
ਸਾਰੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਸਾਰੇ ਉਸ ਤੇ।
ਨੇ ਸਰ, ਬੱਚੇ ਨੇ ਇਹ ਵੀ ਗੱਲ ਕਹੀ ਹੈ ਕਿ ਹੋਰ ਵੀ ਬੱਚਿਆਂ ਦੇ ਨਾਲ ਇੱਦਾਂ ਦੀ
ਨਹੀਂ, ਕੋਈ ਨਹੀਂ ਕਹੀ। ਬੱਚੇ ਨੇ ਸਿਰਫ ਇਹੀ ਗੱਲ ਕਹੀ ਹੈ ਜਿੰਨਾ ਤੁਹਾਨੂੰ ਦੱਸਿਆ। ਇਹ ਤੋਂ ਬਾਅਦ ਹਜੇ ਤਫਤੀਸ਼ ਬਾਕੀ ਜਾਰੀ ਹੈ। ਦੱਸੋ।
ਸਰ, ਉਹ ਬੱਚਾ ਪਛਾਣਦਾ ਨਹੀਂ ਸੀ ਤੇ ਕਿਵੇਂ ਪਤਾ ਲੱਗਿਆ ਵੀ ਗਾਰਡ ਹੈ?
ਕਿੱਦਾਂ ਦੀ ਕਹਾਣੀ?
ਬੱਚੇ ਨੇ ਜੋ ਬੱਚੇ ਦੇ ਦੱਸਣ ਮੁਤਾਬਕ ਹੈ ਵੀ ਗਾਰਡ ਨੇ ਜੋ ਬੱਚੇ ਦੇ
ਮਤਲਬ ਫੋਟੋ ਵਗੈਰਾ ਕੋਈ?
ਸਰ, ਕਿੰਨੇ ਸਾਲ ਤੋਂ ਇੱਥੇ ਸੇਵਾ ਨਿਭਾ ਰਹੇ?
ਆਇਡੈਂਟੀਫਾਈ ਹੋ ਗਿਆ ਸਰ?
ਬੱਚਾ ਐਲਕੇਜੀ ਕਲਾਸ ਦਾ, ਗਾਰਡ ਦਾ ਤਾਂ ਹਜੇ ਕਲੀਅਰ ਹੋਣਾ ਬਾਕੀ, ਉਹ ਤਾਂ ਸੀਸੀਟੀਵੀ ਫੁਟੇਜ ਤੇ ਹੋਰ ਤਫਤੀਸ਼ ਜਾਰੀ।
ਸਰ, ਅਸਾਲਟ ਇੱਕ ਵਾਰੀ ਕੀਤਾ ਜਾਂ ਪਹਿਲਾਂ ਤੋਂ ਵੀ ਕਰਦਾ ਸੀ?
ਨਹੀਂ, ਕੱਲ 11 ਵਜੇ ਦਾ ਬੱਚੇ ਨੇ ਅਲੈਜਡ ਟਾਈਮ ਦੱਸਿਆ, ਬਾਕੀ ਤਫਤੀਸ਼ ਜਾਰੀ।
ਸਰ, ਸੈਕਸ਼ੂਅਲ ਹਰਾਸ ਜਿਹੜਾ ਸੈਕਸ਼ੂਅਲ ਅਸਾਲਟ ਹੈ ਜਾਂ ਫਿਜ਼ੀਕਲ ਅਸਾਲਟ ਹੈ? ਫਿਜ਼ੀਕਲ ਕਹਿ ਰਹੇ, ਸੈਕਸ਼ੂਅਲ ਦਾ ਜਿਹੜੀ ਹਸਪੀਟਲ।
ਇਹ ਤਾਂ ਮੈਡੀਕਲ ਐਗਜ਼ਾਮੀਨੇਸ਼ਨ ਤੋਂ ਕਲੀਅਰ ਹੋਣਾ ਹੈ ਵੀ ਫਿਜ਼ੀਕਲ ਅਸੌਲਟ ਹੈ ਜਾਂ ਸੈਕਸੁਅਲ ਅਸੌਲਟ ਹੈ। ਬਾਕੀ ਅਸੀਂ ਤਫਤੀਸ਼ ਜਾਰੀ।